ਧੰਨ ਆ ਸਾਡੇ ਕਿਸਾਨ, ਜਿਹੜੇ ਧਰਤੀ ਦੀ ਹਿੱਕ ਦੇ ਵਿੱਚ ਅਨਾਜ ਪੈਦਾ ਕਰਦੇ ਨੇ, ਜਿਹੜੇ ਧਰਤੀ ਦੀ ਹਿੱਕ ਦੇ ਵਿੱਚੋਂ ਖਾਣਾ ਪੈਦਾ ਕਰਦੇ ਨੇ, ਜਿਹਨੂੰ ਕੁੱਲ ਭਾਰਤ ਦਾ ਜੀ ਖਾਂਦਾ, ਤਾਂ ਉਹ ਜੇ ਪੈਦਾ ਕਿੱਥੇ ਹੁੰਦਾ? ਇੱਥੇ ਸੜਕਾਂ 'ਤੇ ਬੈਠੇ ਨੇ, ਤਾਂ ਇੱਥੇ ਵੀ ਖੇਤੀ ਨਹੀਂ ਛੱਡੀ। ਇਹ ਨਹੀਂ ਹੈਗਾ ਕਿ ਉਹ ਖੇਤੀ ਨਹੀਂ ਕਰਦੇ, ਤਾਂ ਇੱਥੇ ਵੀ ਬੀਜ ਕੇ ਵਿਖਾਤਾ ਵੀ ਅਸੀਂ ਉਹ ਜਿਹੜੇ ਟੋਏ ਟਿੱਬੇ ਪੱਧਰ ਕੀਤੇ ਆ। ਅੱਜ ਭਾਵੇਂ ਵਿਕਾਸ ਦੇ ਨਾਂ ਦੇ ਉੱਤੇ ਸੜਕਾਂ ਦੇ ਥੱਲੇ ਕਾਰਪੋਰੇਟ ਘਰਾਣਿਆਂ ਦੇ ਕਬਜ਼ੇ ਕਰਵਾਏ ਜਾ ਰਹੇ ਨੇ, ਪਰ ਕਿਸਾਨਾਂ ਵੱਲੋਂ ਇੱਥੇ ਸੜਕਾਂ ਦੇ ਉੱਤੇ ਵੀ ਫਸਲ ਉਗਾ ਕੇ ਸਾਬਤ ਕਰਤਾ ਕਿ ਅਸੀਂ ਕਿਵੇਂ ਆਪਣੀ ਸਖਤ ਮਿਹਨਤ ਦੇ ਨਾਲ ਜਿਹੜੇ ਪੂਰੇ ਦੇਸ਼ ਦਾ ਢਿੱਡ ਭਰ ਰਹੇ ਹਾਂ। ਅੰਕਲ ਜੀ, ਨਾਮ ਦੱਸਿਓ ਤੁਹਾਡਾ।
ਹਾਂਜੀ, ਮੇਰਾ ਨਾਮ ਹਰਮੰਦਰ ਸਿੰਘ ਹੈ ਜੀ।
ਹਾਂ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਆਂਧਰਾ ਪ੍ਰਦੇਸ਼ ਤੋਂ।
ਆਂਧਰਾ ਪ੍ਰਦੇਸ਼ ਤੋਂ ਤੁਸੀਂ ਸਪੈਸ਼ਲ ਸਾਥ ਦੇਣ ਦੇ ਲਈ ਆਏ ਹੋ?
ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ।
ਅਸੀਂ ਉੱਥੇ ਵੀ ਵਰਕ ਕਰਦੇ ਹੁੰਦੇ ਹਾਂ।
ਅੱਛਾ, ਉੱਥੇ
ਡੱਲੇਵਾਲ ਸਾਹਿਬ ਸਾਡੇ ਕੋਲੇ ਉੱਥੇ ਵੀ ਦੋ ਤਿੰਨ ਵਾਰੀ ਗਏ, ਬੰਗਲੌਰ ਵੀ ਗਏ।
ਬੰਗਲੌਰ ਵੀ ਗਏ ਆ?
ਹਾਂਜੀ ਹਾਂਜੀ।
ਠੀਕ ਹੈ ਜੀ, ਕਿਆ ਬਾਤ ਹੈ ਨਾ।
ਸਾਡਾ ਪੂਰਾ ਪ੍ਰੇਮ ਆ ਸਾਡਾ।
ਡੱਲੇਵਾਲ ਸਾਹਿਬ ਦੇ ਹੁਣ ਮਰਨ ਵਰਤ ਹਨਾ, ਆਖਰੀ ਸਾਹਾਂ ਤੇ ਪਏ ਨੇ ਡੱਲੇ ਸਾਹਿਬ ਬਾਦ ਸਾਹਿਬ। ਅੱਧੀਆਂ ਜਥੇਬੰਦੀਆਂ ਵੱਲੋਂ ਹਜੇ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਸਾਨੂੰ ਪੁੱਛ ਕੇ ਨਹੀਂ ਗਏ, ਸਾਡੇ ਨਾਲ ਸਲਾਹ ਨਹੀਂ ਕੀਤੀ, ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡਾ ਉਹਨਾਂ ਨਾਲ ਕੋਈ ਸੰਬੰਧ ਨਹੀਂ ਹੈ ਨਾ। ਤਾਂ ਉਹ ਜਿਹੜੇ ਜਥੇਬੰਦੀਆਂ ਦਾ ਕੇਡਰ ਆ, ਉਹਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਉਹ ਇਹ ਤਾਂ ਸਮਝ ਦੀ ਗੱਲ ਆ, ਜਦੋਂ ਹੁਣ ਬੰਦਾ ਤਾਂ ਆਖਰੀ ਸਾਹਾਂ ਤੇ ਪਿਆ, ਯਾਰ ਲੜਾਈ ਤਾਂ ਕਿਸਾਨੀ ਦੀ ਆ।
ਬਿਲਕੁਲ ਜੀ।
ਵੀ ਅਸੀਂ ਸਾਡੇ ਵਰਗੇ 3000 ਕਿਲੋਮੀਟਰ ਤੋਂ ਆ ਸਕਦੇ ਤੇ ਇੱਥੇ ਬੈਠੇ ਅੜੀਆਂ ਕਰੀ ਜਾਂਦੇ, ਸਾਨੂੰ ਪੁੱਛ ਕੇ ਨਹੀਂ, ਵੀ ਡੱਲੇਵਾਲ ਦੇ ਕਿਹੜਾ ਮੁੰਡੇ ਦਾ ਵਿਆਹ ਸੀ।
ਜੀ, ਬਿਲਕੁਲ ਜੀ।
ਇਹ ਤਾਂ ਲੜਾਈ ਤਾਂ ਸਾਂਝੀ ਲੜਾਈ ਹੈ, ਕਿਸਾਨੀ ਦੀ ਲੜਾਈ ਹੈ। ਤੇ ਇਹ ਤਾਂ ਹੁਣ ਐਵੇਂ ਅੜੀ ਲਾ ਕੇ ਬੈਠੇ ਸੀ। ਹੁਣ ਡੱਲੇਵਾਲ ਸਾਹਿਬ ਨੂੰ ਕੁਛ ਹੋ ਜਾਂਦਾ, ਮੁੜ ਕੇ ਦੂਜੇ ਜਥੇਬੰਦੀਆਂ ਨੂੰ ਲੋਕ ਛਿੱਤਰ ਲਾ ਲੈਣਗੇ ਵੀ ਤੁਸੀਂ ਜਾਓ। ਇਹ ਸਾਰੀ ਉਹ ਐਂ ਆ ਜੀ, ਇਹ ਭਰਾ ਮਾਰੂ ਜੰਗ ਸਰਕਾਰ ਨੇ ਚਲਾ ਛੱਡੀ ਹੈ।
ਪਿੰਡਾਂ 'ਚ ਕਿਵੇਂ ਵੜਨ ਦੇਣਗੇ?
ਵੇਖੋ, ਕਿਸਾਨ ਤੇ ਜਵਾਨ ਆਹਮੋ ਸਾਹਮਣੇ ਕਰ ਛੱਡੇ ਆ। ਜੇ ਲੁਧਿਆਣੇ ਉਹ ਕਾਲੇ ਪਾਣੀ ਵਾਲਾ ਸੀ, ਉੱਥੇ ਪ੍ਰਵਾਸੀ ਤੇ ਪੰਜਾਬੀ ਆਹਮੋ ਸਾਹਮਣੇ ਕਰਦੇ। ਇਹ ਸਾਰੀਆਂ ਲੜਾਈਆਂ ਸਰਕਾਰਾਂ ਪਵਾਈ ਜਾਂਦੀਆਂ ਤੇ ਇਹ ਜ਼ਮੀਨ ਖੋਹਣੀ ਆ ਜ਼ਿਮੀਂਦਾਰਾਂ ਤੋਂ, ਮੇਨ ਪਲਾਨ ਉਹਨਾਂ ਦਾ ਇਹ ਆ।
ਤੇ ਉਧਰ ਆਂਧਰਾ ਪ੍ਰਦੇਸ਼ ਦੇ ਤੁਸੀਂ ਆਏ ਹੋ ਹਨਾ, ਆਂਧਰਾ ਪ੍ਰਦੇਸ਼ ਦਾ ਕਿਸਾਨ ਵੀ ਜਥੇਬੰਦ ਹੋ ਰਿਹਾ ਜੀ?
ਹਾਂ, ਬਿਲਕੁਲ ਹੋ ਰਿਹਾ। ਮੇਰੇ ਕੋਲ ਵੀਡੀਓ ਵੀ ਹੈਗੀਆਂ, ਸਾਰਾ ਕੁਝ ਹੈਗਾ। ਬਹੁਤ ਵੱਡੀ ਮੀਟਿੰਗ ਆ 2 ਸਾਲ ਪਹਿਲਾਂ ਡੱਲੇਵਾਲ ਸਾਹਿਬ ਨੇ ਆਲ ਇੰਡੀਆ ਦੀ ਸੀ। ਇਹ ਡੱਲੇਵਾਲ ਸਾਹਿਬ ਇਕੱਲੇ ਪੰਜਾਬ ਨੂੰ ਨਹੀਂ, ਆਲ ਇੰਡੀਆ ਨੂੰ ਰੀਪ੍ਰੈਜ਼ੈਂਟ ਕਰਦੇ ਆ, ਕਿਉਂਕਿ ਉੱਥੇ ਸਾਰੀਆਂ ਸਟੇਟਾਂ ਦੇ ਬੰਦੇ ਸੀ, ਅਸੀਂ ਵੀ ਸੀਗੇ ਉੱਥੇ।
ਠੀਕ ਹੈ ਜੀ।
ਤੇ ਉਹ ਐਂ ਹੋਇਆ ਵੀ ਅਗਲੇ ਦਿਨ ਜਦੋਂ ਇਹ ਕਰਨ ਲੱਗੇ ਮਾਰਚ, ਤੇ ਉਹ ਸਾਰੇ ਇਹ ਸਾਰੀ ਲੀਡਰਸ਼ਿਪ ਅੰਦਰ ਵੀ ਕਰਤੀ ਸੀ।
ਅੱਛਾ ਜੀ।
ਉੱਥੇ ਜਿੱਥੇ ਆ ਜਿਹੜੇ ਆਹ ਟ੍ਰੇਨਿੰਗ ਸੈਂਟਰ ਜੇ ਬਣੇ ਹੁੰਦੇ ਪੁਲਿਸ ਵਾਲਿਆਂ ਦੇ ਜਾਂ ਕੋਈ ਦੂਜੇ, ਸਾਰੇ ਜਣੇ ਫਿਰ ਉਹ ਮਸਾਂ ਇੱਥੋਂ ਵੀ ਦਬਾਅ ਪਿਆ, ਕੁਛ ਉੱਥੋਂ ਪਿਆ, ਫਿਰ ਉਹ ਮਤਲਬ ਸਾਰੇ ਛੱਡੇ ਸੀ।
ਠੀਕ ਹੈ ਜੀ। ਹੁਣ ਤੁਸੀਂ ਕਿੰਨੇ ਕੁ ਜਾਣੇ ਆਏ ਹੋ ਉੱਥੋਂ ਜੀ?
ਵੇਖੋ ਜੀ, ਅਸੀਂ ਤਾਂ ਤਿੰਨ ਜਣੇ ਆਏ ਸੀ, ਦੋ ਮੁੰਡੇ ਤਾਂ ਮੁੜ ਗਏ ਵਾਪਸ, ਮੈਂ ਤਾਂ ਇਕੱਲਾ ਹੀ ਹਾਂ। ਮੈਨੂੰ ਹਜੇ ਹਫ਼ਤਾ ਕੀ ਹੋਇਆ, 10 ਕੁ ਦਿਨ ਹੋਏ ਹੋਣੇ ਇੱਥੇ ਆਏ।
ਠੀਕ ਹੈ ਜੀ।
ਹਾਂਜੀ।
ਇੱਧਰ ਮਲੋਟ ਕੋਲੇ ਮੇਰਾ ਪਿੰਡ ਆ, ਉਹ ਸਾਡੇ ਪਿੰਡ ਦਾ ਹੀ ਤੰਬੂ ਲੱਗਿਆ ਪਿਆ।
ਠੀਕ ਹੈ ਜੀ।
ਤੇ ਹੁਣ ਮੈਂ ਇਹਨਾਂ ਕੋਲੇ ਹੀ ਰਹਿੰਦਾ।
ਇਹ ਅੱਛਾ, ਇੱਕ ਪੰਜਾਬ ਦੇ ਵਿੱਚ ਉਹ ਲਹਿਰ ਨਹੀਂ ਬਣ ਰਹੀ ਜਿਹੜੀ ਦਿੱਲੀ ਮੋਰਚੇ ਵੇਲੇ ਬਣੀ ਸੀ, ਹਨਾ? ਉਹ ਜਿਹੜੇ ਦਿੱਲੀ ਮੋਰਚੇ ਦੇ ਵਿੱਚ ਕਿਸਾਨ ਗਏ ਸੀ, ਉਹ ਅੱਜ ਘਰਾਂ ਦੇ ਵਿੱਚ ਬੈਠੇ ਸਿਰਫ ਮੋਬਾਈਲਾਂ ਤੇ ਵੀਡੀਓ ਵੇਖ ਕੇ ਛੱਡ ਦਿੰਦੇ ਆ। ਉਹਨਾਂ ਨੂੰ ਇੱਕ ਸੁਨੇਹਾ ਜ਼ਰੂਰ ਦੇ ਕੇ ਜਾਓ ਜੀ।
ਵੇਖੋ ਜੀ, ਸਾਰੇ ਭੈਣ ਭਰਾਵਾਂ ਨੂੰ ਚਾਹੀਦਾ। ਕੁਛ ਤਾਂ ਜਿਹਨੇ ਮੇਰੇ ਵਰਗੇ ਨੇ ਜਾਣਾ ਨਹੀਂ ਹੁੰਦਾ, ਉਹ ਕਹਿੰਦੇ ਯਾਰ ਉਨੀ ਗੱਲ ਨਹੀਂ ਬਣੀ। ਗੱਲ ਉਹੀ ਹੀ ਬਣੀ ਆ, ਉਹੀ ਸਾਰਾ ਕੁਝ ਹੈਗਾ। ਗੱਲ ਤਾਂ ਸਿਰਫ ਸੋਚਣ ਸਮਝਣ ਦੀ ਹੈ। ਜਿਹਨੇ ਨਹੀਂ ਜਾਣਾ ਉਹ ਸੈਨਿਕ ਨਾਲ ਵੇਖ ਲੈਂਦਾ, ਤੇ ਜਿਹਨੂੰ ਪ੍ਰੇਮ ਆ ਉਹਨੇ ਆਉਣਾ ਹੀ ਆ, ਚਾਹੇ ਕੁਛ ਹੋਵੇ ਚਾਹੇ ਨਾ। ਭਗਤ ਸਿੰਘ ਹੋਰਾਂ ਨਾਲ ਕਿਹੜੀਆਂ ਫੌਜਾਂ ਸੀ ਜਦੋਂ ਲੜੇ ਸੀ? ਇਹ ਤਾਂ ਜਿਹਦਾ ਮਨ ਆ ਲੜਨ ਦਾ, ਉਹਨੇ ਲੜਨਾ ਹੀ ਲੜਨਾ, ਤੇ ਜਿਹਦਾ ਨਹੀਂ ਮਨ ਤੇ ਉਹਨੇ ਨਹੀਂ ਲੜਨਾ। ਫਿਰ ਉਹਦੇ 'ਚ ਆਪਾਂ ਕੀ ਕਰ ਸਕਦੇ ਹਾਂ? ਪਰ ਹੱਕ ਹੁਣ ਸਾਰਿਆਂ ਦਾ ਹੀ ਹੈ, ਤੇ ਜੇ ਹੋਰ ਨਾ ਕੁਝ ਬਣਿਆ ਤੇ ਫਿਰ ਬਣਨਾ ਕਿਸੇ ਦਾ ਵੀ ਨਹੀਂ। ਉਹ ਵੀ ਭੁੱਲ ਜਾਣ ਵੀ ਅਸੀਂ ਪਿੱਛੋਂ ਕੋਈ ਵੱਡਾ ਐਸਾ ਕਰ ਦਿਆਂਗੇ, ਉਹ ਕਰ ਦਿਆਂਗੇ, ਸਭ ਖਾਲੀ ਗੱਲਾਂ ਰਹਿ ਜਾਣੀਆਂ। ਕੱਲਿਆਂ ਕੱਲਿਆਂ ਨੂੰ ਕਰਕੇ ਸਾਰਿਆਂ ਨੂੰ ਡੇਗ ਲੂਗੀ ਸਰਕਾਰ।
ਇਹ ਤਾਂ ਜੇ ਹੁਣ ਆਹ ਲੜਾਈ ਹਾਰਦੀ ਆ ਕਿਸਾਨ ਜਥੇਬੰਦੀ, ਤਾਂ ਪਿੱਛੇ ਕੀ ਰਹਿ ਜੂਗਾ? ਕਿਸਾਨਾਂ ਦੇ ਪੱਲੇ ਨਹੀਂ ਕੁਛ ਛੱਡਣਾ ਇਹਨਾਂ ਨੇ।
ਨਹੀਂ ਜੀ, ਕਿਸਾਨਾਂ ਨੇ ਫਿਰ ਇਕੱਠੇ ਹੀ ਨਹੀਂ ਹੋਣਾ ਨਾ। ਦੂਜੀਆਂ ਜਥੇਬੰਦੀਆਂ ਨੂੰ ਕਿਸਾਨ ਕਿਵੇਂ ਮੂੰਹ ਲਾਉਣਗੇ?
ਬਿਲਕੁਲ ਜੀ।
ਇਹ ਤਾਂ ਪੱਕੀ ਗੱਲ ਹੀ ਹੈ ਵੀ ਇਹ ਇਕੱਲੇ ਇਕੱਲੇ ਨੂੰ ਸਰਕਾਰ ਦੀ ਜਿਹੜੀ ਨੀਤੀ ਉਹ ਕਾਮਯਾਬ ਹੋਈ ਜਾਂਦੀ ਹੈ। ਭਰਾ ਮਾਰੂ ਜੰਗ ਇਸੇ ਨੂੰ ਕਹਿੰਦੇ ਆ ਵੀ ਇੱਕ ਦੂਜੇ ਤੋਂ ਵੱਖ ਕਰੋ, ਇਹਨਾਂ ਨੂੰ ਅੱਡ ਕਰੋ, ਫੇਰ ਇਹਨਾਂ ਦੀ ਤਾਕਤ ਘਟੂਗੀ। ਇਹੀ।
ਠੀਕ ਹੈ ਜੀ, ਅਸੀਂ ਅੰਕਲ ਜੀ ਫੇਰ ਆਵਾਂਗੇ ਤੁਹਾਡੇ ਕੋਲ। ਬਹੁਤ ਬਹੁਤ ਧੰਨਵਾਦ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਜੀ, ਸਦਕੇ ਇੱਥੇ ਹੀ ਹੁੰਦਾ ਮੈਂ।
ਇੱਕ ਤੁਹਾਡਾ ਫੋਨ ਦੇ ਦਿਓ ਤੁਹਾਡੇ।